ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੱਗੂ ਹਾਕਮ ਵਾਲੀਏ ਦੀ ਟੀਮ ਬਾਰੇ ਜਾਣਕਾਰੀ, ਕਿੱਥੇ ਖੇਡੇਗੀ ਟੀਮ ਦੇ ਨਾਲ ਕਿਹੜੇ ਕਿਹੜੇ ਪਲੇਅਰ ਖੇਡਣਗੇ। ਦੋਸਤੋ, ਚੋਟੀ ਦੀ ਟੀਮ ਬਣੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਅੱਜ ਵੱਡਾ Kabaddi cup ਹੋਣ ਜਾ ਰਿਹਾ ਪਿੰਡ Tohra ਵਿਖੇ, ਜਿੱਥੇ ਪਹਿਲਾ ਇਨਾਮ 1 ਲੱਖ, ਦੂਜਾ 75,000 ਹੋਊਗਾ। ਬੈਸਟਾਂ ਨੂੰ 31-31 ਹਜ਼ਾਰ ਰੁਪਏ ਦਿੱਤੇ ਜਾਣਗੇ ਤੇ ਕਬੱਡੀ ਆਲ ਓਪਨ ਦੀਆਂ ਟੀਮਾਂ ਦੇ ਮੈਚ ਕਰਵਾਏ ਜਾਣਗੇ। ਦੋਸਤੋ, ਜੇਕਰ ਜੱਗੂ ਦੀ ਟੀਮ ਦੀ ਗੱਲ ਕਰੀਏ ਤਾਂ ਇਸ ਵਿੱਚ ਪਲੇਅਰ ਖੇਡਣਗੇ ਜੱਗੂ ਹਾਕਮਵਾਲੀਆ, ਕੁਲਵੀਰ ਜਟਾਣਾ, ਗੁਰਵਿੰਦਰ ਖੂਨਣ, ਕੁਲਵਿੰਦਰ ਜਲਵੇੜਾ, ਰਿੰਕੂ ਖਰੇਟੀ ਤੇ ਮਾਲਾ ਗੋਬਿੰਦਪੁਰੀਆ। ਦੋਸਤੋ, ਇਹ ਸੀ ਅੱਜ ਦੀ ਟੀਮ ਦੀ ਜਾਣਕਾਰੀ। ਇਹ ਟੌਹੜੇ ਦੇ ਵੱਡੇ Kabaddi cup ਤੇ ਟੀਮ ਖੇਡੇਗੀ ਤੇ ਇੱਕ ਦੋ ਪਲੇਅਰ ਹੋਰ ਵੀ ਹੋਣਗੇ ਜਿਨ੍ਹਾਂ ਦੇ ਆਪਾਂ ਨੂੰ ਹਜੇ ਪੂਰਾ ਕਲੀਅਰ ਨਹੀਂ ਸੀਗਾ। ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਚੈਨਲ ਨੂੰ SUBSCRIBE ਨਹੀਂ ਕੀਤਾ, SUBSCRIBE ਕਰਨਾ, ਨਾਲ ਹੀ ਬੈਲ ਦਾ ਆਈਕਨ ਦਬਾ ਦੇਣਾ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ।